ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਬੱਲ- ਮਸੀਹ ਦੀ। ਮੈਂ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੀ ਹਾਂ ਦਿਲ ਤੋਂ ਖੁਦਾ ਦਾ। ਪਿਛਲੇ ਹਫਤੇ ਮੇਰੇ ਇੱਕ ਹਫਤੇ ਬਹੁਤ ਪੇਟ 'ਚ ਦਰਦ ਹੁੰਦਾ ਰਿਹਾ ਕਿ ਮੈਂ ਦੁਆ ਵੀ ਕਰਦੀ ਰਹੀ ਪਰ ਨਹੀਂ ਚੰਗਾ ਹੋਇਆ। ਪਰ ਮੈਂ ਦਾਸੀ ਤੋਂ ਜਦੋਂ ਦੁਆ ਕਰਵਾਇਆ ਕਰਾਂ, ਮੇਰੇ ਪੇਟ 'ਚ ਦਰਦ ਹਟ ਜਾਇਆ ਕਰੇ। ਮੈਂ ਪਿਛਲੇ ਪਰਸੋਂ ਦੁਆ ਕਰਦੀ ਰਹੀ, ਵਰਤ ਪ੍ਰਾਰਥਨਾ 'ਚ ਰਹੀ ਸੀ। ਮੈਂ ਦਾ- ਦਾਸੀ ਨੂੰ ਕਿਹਾ ਵੀ ਮੇਰੇ ਪੇਟ 'ਚ ਦਰਦ ਬਹੁਤ ਹੁੰਦਾ, ਇੱਕ ਹਫਤਾ ਹੋ ਗਿਆ। ਦਾਸੀ ਕਹਿੰਦੀ ਵੀ ਵਿਸ਼ਵਾਸ ਕਰ, ਤੇਰੇ ਪੇਟ 'ਚ ਦਰਦ ਹੁਣੇ ਜਾਊਗਾ। ਜਦੋਂ ਦਾਸੀ ਨੇ ਦੁਆ ਕਰੀ, ਮੇਰੇ ਪੇਟ 'ਚ ਦਰਦ ਉਸੇ ਟਾਈਮ ਬੰਦ ਹੋ ਗਿਆ। ਅੱਜ ਚਾਰ ਪੰਜ ਦਿਨ ਹੋ ਗਏ। ਮੈਂ ਪਰਮੇਸ਼ਰ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੀ
ਤਾੜੀ ਮਾਰੀਏ ਪਰਮੇਸ਼ਰ ਦੇ ਨਾਮ ਦੀ।
ਕਿ ਪਰਮੇਸ਼ਰ ਨੇ ਮੈਨੂੰ ਸੰਭਾਲ ਕੇ ਰੱਖਿਆ, ਮੇਰੇ ਪਰਿਵਾਰ ਨੂੰ, ਪ- ਪ੍ਰਭੂ ਨੇ ਯਿਸੂ ਮਸੀਹ ਦੇ ਸਾਰੀ ਆਦਰ ਮੈਂ ਯਿਸੂ ਨੂੰ ਦਿੰਦੀ ਹਾਂ। ਆਮੀਨ।
ਹਾਲੇਲੂਇਆ। ਪਰਮੇਸ਼ਰ ਦੇ ਨਾਮ ਨੂੰ ਤਾਰੀਫ ਦੇਵਾਂਗੇ। ਹਾਲੇਲੂਇਆ। ਆਓ ਆਪਾਂ ਅਗਲੀ ਟੈਸਟੀਮਨੀ ਨੂੰ ਸੁਣਾਂਗੇ ਭੈਣ ਪੂਨਮ ਬਰਵਾਲੇ ਤੋਂ।
ਹਾਲੇਲੂਇਆ।
ਹਾਲੇਲੂਇਆ।
सब बहन भाइयों को जय मसीह की। दो दिन ना, अगले एतवार ना दो दिन तक झगड़ा मचा रिया घर में। राजू कुसी मुंडा गया लेंट्री क्वार्टर में, कभी लेंट्री क्वार्टर देखा कोई। आगे जाता ही लेंट्री क्वार्टर में छोरा के बेमतलब मार पिटाई पड़ने लगी। जब मैं प्रार्थना करा करी, पिता परमेश्वर साडे घरा कोई थाना तहसील का दर्शन नहीं होना चाहिए। मैं के प्रभु परमेश्वर मना इस बात तो बचा। दो दिन तक छोरा की पिटाई हुई, पर परमेश्वर ने इतना दिया साथ, अंदर जेल में नहीं जान दिया।
ਹਾਲੇਲੂਇਆ।
हालेलुया। बाद से कोई मुंडा आया था पड़ोसियां ਦੇ पांच साल के, घना दुखी हो गया बेचारे, गरीब लोग थे। मैं प्रार्थना करवाई कोई बेचारा कर्मा वाले ने। पास्टर जी का नाम तो भूल गई मैं। आप दो महीना ते आज परमेश्वर मैंने जिंदा खुदा करया। दो महीना ते नए जन्म मिला मैंने खुद नबी। इतना दिमाग में लोड पड़े रिया, घरा सात सात मरगत होगी, कोई दिल में बाकी नहीं कोई। फिर वो मुंडे नु ज्यादा तकबीर हो रही बेचारे गरीबां में। मैं क्यों पास्टर जी प्रार्थना करो। पास्टर जी प्रार्थना करी, उस टाइम में मुंडा नौ दिन तक चुंची ली। धन्यवाद।
ਹਾਲੇਲੂਇਆ।
मैं भी दो महीना तक जिंदी को क्या ही भाई।
ਆਓ ਆਪਾਂ ਪਰਮੇਸ਼ਰ ਦੇ ਜਿਨ੍ਹਾਂ ਨੇ ਜ਼ਿੰਦਗੀਆਂ ਦੇ ਵਿੱਚ ਕੰਮ ਕੀਤਾ ਹੈ, ਆਪਾਂ ਅਗਲੀ ਟੈਸਟੀਮਨੀ ਸੁਣਾਂਗੇ ਭੈਣ ਕਮਲੇਸ਼ ਸੁਨਾਮ ਤੋਂ।
ਹਾਲੇਲੂਇਆ, ਹਾਲੇਲੂਇਆ। ਇਸ ਮਾਤਾ ਦੀ ਗਵਾਹੀ ਹੈ ਕਿ ਇਹਨਾਂ ਦੇ ਪੇਟ ਦੇ ਵਿੱਚ ਦਰਦ ਸੀ। ਜਦੋਂ ਇਹਨਾਂ ਨੇ ਪਰਮੇਸ਼ਰ ਦੀ ਦਾਸੀ ਤੋਂ ਪ੍ਰਾਰਥਨਾ ਕਰਵਾਈ ਤਾਂ ਉਸ ਟਾਈਮ ਪਰਮੇਸ਼ਰ ਨੇ ਪਰਮੇਸ਼ਰ ਦੀ ਦਾਸੀ ਦੀ ਗਵਾਹੀ ਨੂੰ ਸੁਣਿਆ ਤਾਂ ਇਸ ਮਾਤਾ ਨੂੰ ਉਸ ਦਰਦ ਤੋਂ ਆਰਾਮ ਮਿਲਿਆ। ਹਾਲੇਲੂਇਆ। ਹੁਣ ਇਹ ਮਾਤਾ ਕਹਿ ਰਹੀ ਕਹਿ ਰਹੀ ਮੈਂ ਬਿਲਕੁਲ ਹੀ ਚੰਗੀ ਹਾਂ, ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਤੇ ਰੱਬ ਦੇ ਦਾਸ ਅਤੇ ਦਾਸੀ ਦਾ ਧੰਨਵਾਦ ਕਰਦੀ ਹਾਂ। ਹਾਲੇਲੂਇਆ,
ਜ਼ੋਰਦਾਰ ਤਾੜੀਆਂ ਦੇ ਨਾਲ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦੇਵਾਂਗੇ।
ਹਾਲੇਲੂਇਆ।
ਜ਼ੋਰਦਾਰ ਤਾੜੀਆਂ ਦੇ ਨਾਲ।
ਆਓ ਆਪਾਂ ਅਗਲੀ ਟੈਸਟਮਨੀ ਸੁਣਦੇ ਹਾਂ ਭੈਣ ਦਰਸ਼ਨਾ ਮਾਣੀ ਤੋਂ। ਹਾਲੇਲੂਇਆ। ਇਸ ਭੈਣ ਦੀ ਗਵਾਹੀ ਹੈ ਕਿ ਇਹਨਾਂ ਦੀ ਅੱਖ ਦੇ ਵਿੱਚ ਫੁੰਸੀ ਸੀ ਤੇ ਜਦੋਂ ਇਹਨਾਂ ਨੇ ਸੌਣ ਤੋਂ ਪਹਿਲਾਂ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕੀਤੀ ਤਾਂ ਜਦੋਂ ਇਹ ਸਵੇਰ ਉੱਠੇ ਤਾਂ ਇਹਨਾਂ ਦੀ ਫੁੰਸੀ ਪਰਮੇਸ਼ਰ ਨੇ ਖਤਮ ਕਰਤੀ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਕਹਿੰਦਾ ਤੁਹਾਡੇ ਵਿਸ਼ਵਾਸ ਦੇ ਨਾਲ ਹੀ ਤੁਹਾਨੂੰ ਕੀ ਹੋਊਗਾ? ਚੰਗਿਆਈ ਮਿਲੂਗੀ। ਜੇ ਜਾਂ ਤੁਹਾਡਾ ਵਿਸ਼ਵਾਸ ਹੈ, ਉਹ ਜਿਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੰਮ ਨੇ। ਵਿਸ਼ਵਾਸ ਕਰਨ ਵਾਲੇ ਦੇ ਲਈ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਜਿਵੇਂ ਕਿ ਇਸ ਭੈਣ ਨੇ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਨੇ ਜੋ ਵੀ ਇਹਨਾਂ ਨੂੰ ਪ੍ਰੋਬਲਮ ਸੀ ਅੱਖ ਦੇ ਵਿੱਚ, ਉਸ ਪ੍ਰੋਬਲਮ ਤੋਂ ਪਰਮੇਸ਼ਵਰ ਨੇ ਇਹਨਾਂ ਨੂੰ ਕੀ ਕੀਤਾ? ਆਜ਼ਾਦ ਕੀਤਾ। ਹਾਲੇਲੂਇਆ। ਇਹਨਾਂ ਦੀ ਇੱਕ ਹੋਰ ਗਵਾਹੀ ਹੈ, ਇਸ ਭੈਣ ਦੀ ਜਾੜ ਦੇ ਵਿੱਚ ਕੋਈ ਗੱਠ ਸੀ ਤਾਂ ਇਹਨਾਂ ਨੇ ਫੇਰ ਪ੍ਰਾਰਥਨਾ ਕੀਤੀ ਪ੍ਰਭੂ ਦੇ ਅੱਗੇ। ਪ੍ਰਭੂ ਨੂੰ ਕਿਹਾ, ਪ੍ਰਭੂ ਜੀ, ਮੈਂ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਦੀ ਹਾਂ ਕਿ ਜੋ ਵੀ ਮੇਰੇ ਜਾੜ ਦੇ ਵਿੱਚ ਕੋਈ ਵੀ ਦਰਦ ਹੈ, ਕੋਈ ਵੀ ਪ੍ਰੋਬਲਮ ਹੈ, ਤੁਸੀਂ ਜਾਣਦੇ ਹੋ ਤੇ ਤੁਸੀਂ ਉਸ ਚੀਜ਼ ਨੂੰ ਖਤਮ ਕਰੋ। ਹਾਲੇਲੂਇਆ। ਤਾਂ ਪਰਮੇਸ਼ਵਰ ਨੇ ਇਸ ਭੈਣ ਨੂੰ ਉਸ ਬਿਮਾਰੀ ਤੋਂ, ਉਸ ਤਕਲੀਫ ਤੋਂ ਕੀ ਕੀਤਾ? ਆਜ਼ਾਦ ਕੀਤਾ ਹੈ। ਹਾਲੇਲੂਇਆ। ਇੱਕ ਹੋਰ ਗਵਾਹੀ ਹੈ ਇਸ ਭੈਣ ਦੀ। ਇਹਨਾਂ ਦੀ ਮੱਝ ਕਈ ਦਿਨਾਂ ਤੋਂ ਮਿਲ ਨਹੀਂ ਰਹੀ ਸੀ। ਜਦੋਂ ਇਹਨਾਂ ਨੇ ਪਰਮੇਸ਼ਵਰ ਦੇ ਦਾਸ ਅਤੇ ਦਾਸੀ ਤੋਂ ਪ੍ਰਾਰਥਨਾ ਕਰਵਾਈ ਤਾਂ ਉਸ ਉਹ ਮੱਝ ਉਸੇ ਟਾਈਮ ਮਿਲ ਪਈ। ਹਾਲੇਲੂਇਆ। ਪਰਮੇਸ਼ਵਰ ਦੇ ਦਾਸ ਦੇਖੋ ਕਿੰਨਾ ਵੱਡਾ ਉਹ ਕੰਮ ਕਰਦੇ ਨੇ, ਆਪਣੇ ਸਾਰਿਆਂ ਦੇ ਲਈ ਦਿਨ ਰਾਤ ਦੁਆਵਾਂ ਕਰਦੇ ਨੇ। ਹਾਲੇਲੂਇਆ। ਆਓ ਆਪਾਂ ਅਗਲੀ ਗਵਾਹੀ ਸੁਣਾਂਗੇ ਭੈਣ ਬਲਜੀਤ ਕੌਰ ਭੂੰਦੜੇ ਤੋਂ। ਪਰਮੇਸ਼ਰ ਦੀ ਤਾਰੀਫ ਕਰਦੇ ਰਹੀਏ, ਤੁਹਾਡੀ ਤਾਰੀਫ ਨਹੀਂ ਰੁਕਣੀ ਚਾਹੀਦੀ ਹੈ। ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ ਕਰੀਏ।
ਹਾਲੇਲੂਇਆ।
ਹਾਲੇਲੂਇਆ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਔਰ ਮੈਂ ਇੱਕਦਮ ਸੋਚਿਆ, ਮੈਂ ਕਿਹਾ ਵੀ ਪ੍ਰਾਰਥਨਾ ਕਰਾ ਕੇ ਲਿਆਵਾਂਗੇ। ਮੈਂ ਬੈੱਡ ਪੁਰਾਣੇ ਵੇਚ ਕੇ ਮੈਂ ਕਿਹਾ ਨਵੇਂ ਲੈਣੇ ਆ। ਪ੍ਰਭੂ ਕਹਿੰਦਾ ਸਾਰੀਆਂ ਚੀਜ਼ਾਂ ਨਵੀਆਂ ਬਣਾਓ, ਪੁਰਾਣੇ ਕੁਆੜ ਕੱਢੋ ਕਰੋ। ਮੈਂ ਕਿਸੇ ਦੇ ਲਏ ਸੀ ਪਹਿਲਾਂ, ਵੇਚਦੇ ਸੀਗੇ। ਫਿਰ ਮੈਂ ਕਿਹਾ ਵੀ ਅਮਨ ਤੋਂ ਮੈਂ ਪਹਿਲਾਂ ਪ੍ਰਾਰਥਨਾ ਕਰਾਵਾਂ, ਤੇ ਮੇਰੀ ਕੋਈ ਸਲਾਹ ਨਹੀਂ ਸੀਗੀ। ਮੈਂ ਵਧੀਆ ਬੈੱਡ ਦਿੱਤੇ ਪ੍ਰਭੂ ਨੇ, ਨਾਲ ਹੀ ਕੱਪੜੇ ਧੋਣ ਵਾਲੀ ਮਸ਼ੀਨ ਵੀ, ਜਿਹੜੀ ਮੈਂ ਸੋਚੀ ਵੀ ਨਹੀਂ ਸੀ। ਪ੍ਰਭੂ ਨੇ ਦੋ ਦੋ ਕੰਮ ਕਰੇ ਆ, ਧੰਨਵਾਦ।
ਹਾਲੇਲੂਇਆ।
ਤੇ ਔਰ ਕੱਲ ਵੀ ਮੈਨੂੰ ਬੁਖਾਰ ਜਿਹਾ, ਮੈਂ ਕਿਹਾ ਮੈਨੂੰ ਤਾਂ ਬਹੁਤ, ਮੈਂ ਤਾਂ ਠੀਕ ਹੀ ਨਹੀਂ ਹੋ ਰਹੀ, ਤੇ ਪ੍ਰਭੂ ਨੇ ਠੀਕ ਕਰਿਆ, ਪ੍ਰਾਰਥਨਾ ਕਰਵਾਈ ਅਮਨ ਤੋਂ, ਮੈਨੂੰ ਫਰਕ ਪੈ ਗਿਆ। ਮੈਂ ਸੋਚਿਆ ਵੀ ਕੀ ਕਰੂੰਗੀ ਮੈਂ, ਕਿ ਮੈਂ ਜਾਵਾਂਗੀ ਸੰਗਤ 'ਚ। ਚਲ ਪ੍ਰਭੂ ਮੈਨੂੰ ਫਿਰ ਵੀ ਅੱਜ ਲੈ ਕੇ ਆਇਆ। ਸਵੇਰੇ ਮੇਰੀ ਕਦੇ ਬੱਖੀ ਦੁਖੇ, ਕਦੇ ਮੇਰੀ ਟੂਹੀ ਦੁਖੇ, ਮੈਂ ਕਿਹਾ ਪਤਾ ਨਹੀਂ ਕੀ ਬਣੂਗਾ। ਲੈ ਕੇ ਆਇਆ ਪਰਮੇਸ਼ਰ, ਧੰਨਵਾਦ ਕਰਦੀ ਹਾਂ ਉਸ ਦਾ।
ਹਾਲੇਲੂਇਆ।
ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇਵਾਂਗੇ।
ਹਾਲੇਲੂਇਆ। ਆਓ ਆਪਾਂ ਅਗਲੀ ਗਵਾਹੀ ਸੁਣਾਂਗੇ ਭੈਣ ਸਰਬਜੀਤ ਕੌਰ ਧੂਰੀ ਤੋਂ। ਹਾਲੇਲੂਇਆ। ਪਰਮੇਸ਼ਰ ਦੇ ਨਾਮ ਨੂੰ ਤਾਰੀਫ ਦਿਆਂਗੇ, ਤੁਹਾਡੀ ਤਾਰੀਫ ਨਹੀਂ ਰੁਕਣੀ ਚਾਹੀਦੀ ਹੈ। ਹਾਲੇਲੂਇਆ। ਇਸ ਭੈਣ ਦੀ ਗਵਾਹੀ ਹੈ ਕਿ ਇਹਨਾਂ ਦੇ ਡੈਡੀ ਜੀ ਬਹੁਤ ਹੀ ਬਿਮਾਰ ਹੋ ਗਏ ਸੀ ਤੇ ਜਦੋਂ ਇਹਨਾਂ ਨੇ ਪਰਮੇਸ਼ਰ ਦੇ ਦਾਸੀ ਤੋਂ ਪ੍ਰਾਰਥਨਾ ਕਰਵਾਈ ਤਾਂ ਉਸ ਟਾਈਮ ਪਰਮੇਸ਼ਰ ਨੇ ਉਹਨਾਂ ਨੂੰ ਛੂਹਿਆ ਤੇ ਚੰਗਾ ਕੀਤਾ। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ।